ਹੁਣ ਜਿਹੜਾ ਤੁਰਿਆ ਜਾ ਰਿਹਾ ਹੈ, ਉਹ ਕਹਿੰਦਾ, ਬਾਬਾ, ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ, ਤੂੰ ਉਹਦੇ ਵੱਲ ਵੇਖ ਜਿਹਦੀਆਂ ਦੋ ਲੱਤਾਂ ਹੀ ਹੈ ਨਹੀਂ। ਆਖੋ ਸਤਨਾਮ। ਤੇਰੇ ਕੋਲ ਪੈਰ ਤਾਂ ਨਹੀਂ, ਤੂੰ ਤੁਰਿਆ ਤਾਂ ਜਾ ਰਿਹਾ ਹੈ, ਫਿਰ ਸਾਡਾ ਚੌਂਕੜਾ ਲੱਗਣਾ, ਫਿਰ ਅਸੀਂ ਵਾਹਿਗੁਰੂ ਦਾ ਸਿਮਰਨ ਕਰਾਂਗੇ, ਫਿਰ ਨਾਮ ਜਪਿਆ ਜਾਣਾ, ਫਿਰ ਬੰਦਗੀ ਹੋਣੀ ਜੇ। ਹੁਣ ਜਿਹਦੀਆਂ ਦੋ ਲੱਤਾਂ ਨਹੀਂ, ਉਹ ਕਹਿੰਦਾ, ਬਾਬਾ, ਮੈਂ ਕਿਹਦੇ ਵੱਲ ਵੇਖਾਂ? ਕਹਿੰਦਾ, ਤੂੰ ਉਹਦੇ ਵੱਲ ਵੇਖ ਜਿਹੜਾ ਮੰਜੀ ਤੇ ਬਿਮਾਰ ਪਿਆ। ਆਖੋ ਸਤਨਾਮ। ਚਲੋ ਤੇਰੀਆਂ ਦੋ ਲੱਤਾਂ ਨਹੀਂ, ਤੂੰ ਠੀਕ ਤਾਂ ਹੈ, ਆਪਦਿਆਂ ਨੂੰ ਨੀਵਿਆਂ ਨੂੰ। ਜ਼ਿੰਦਗੀ ਜਿਉਣ ਦਾ ਅਸਲ ਤਰੀਕਾ ਹੈ।